ਮੇਰਾ ਨਾਮ ਪਰਮਜੀਤ ਕੌਰ ਹੈ ਜੀ, ਕਲਿਆਣ ਸੁੱਖੇ ਤੋਂ। ਇਹਨਾਂ ਜੀ 20/5 ਨੂੰ ਹੋਇਆ ਥਾਣੇ ਦੇ ਵਿੱਚ, ਜਿਹਦੇ ਵਿੱਚ ਦੋਨੋਂ ਬੇਟੇ ਤੇ ਮੇਰੇ ਹਸਬੰਡ ਸਰਪੰਚ ਕੁਲਵਿੰਦਰ ਸਿੰਘ। ਮੈਂ ਇਹਨਾਂ ਨੂੰ ਵੀ ਦੁਬਾਰਾ ਇਹਨਾਂ ਨੂੰ ਜਦੋਂ ਇਨਕੁਆਰੀ ਵਾਸਤੇ ਐਪਲੀਕੇਸ਼ਨ ਲਾਈ ਇਹਨਾਂ ਕੋਲ, ਐਸਐਸਪੀ ਮੈਡਮ ਨੂੰ ਦਿੱਤੀ, ਉਹਨਾਂ ਨੇ ਇਹਨਾਂ ਨੂੰ ਮਾਰਕ ਕੀਤੀ। ਹੁਣ ਉਹਦੇ ਵਿੱਚ DSP ਭੁੱਚੋ ਨੂੰ ਜੀ। ਉਹਦੇ ਵਿੱਚ ਰਾਜਕੁਮਾਰ ਹੈ ਜੀ ਇਹਨਾਂ ਦੇ, ਉਹ ਮੈਨੂੰ ਤਾਂ ਹੁਣ ਇਹ ਤੋਂ ਪਹਿਲਾਂ ਰੀਡਰ ਕਹਿੰਦੇ ਸੀਗੇ ਤੇ ਹੁਣ ਜਦੋਂ ਫੜੇ ਗਏ ਕਹਿੰਦੇ ਮੈਂ ਤਾਂ ਗਨਮੈਨ ਹਾਂ ਜੀ। ਤੇ ਉਹਨਾਂ ਨੇ ਮੇਰੇ ਤੋਂ 5 ਲੱਖ ਦੀ ਡਿਮਾਂਡ ਕੀਤੀ ਸੀਗੀ, ਜਦ ਕਿ ਮੈਂ ਇਹਨਾਂ ਨੂੰ ਸਾਰੇ ਪ੍ਰੂਫ ਦੇਤੇ ਸੀਗੇ ਵੀ ਇਹ ਪਰਚਾ ਬਿਲਕੁਲ ਝੂਠਾ ਹੈਗਾ, ਵੀ ਇਹਦੇ ਵਿੱਚ ਕੋਈ ਵੀ ਇਨਵੋਲਵ ਨਹੀਂ ਹੈਗੀ। ਉਹਨਾਂ ਦੇ ਬਾਵਜੂਦ ਵੀ ਇਹਨਾਂ ਨੇ ਮੇਰੇ ਤੋਂ 5 ਲੱਖ ਦੀ ਮੰਗ ਕੀਤੀ, ਜਿਹਦੇ ਵਿੱਚ ਅੱਜ 1 ਲੱਖ ਰੁਪਏ ਪਿੱਛੇ ਮੈਂ ਉਹਨਾਂ ਨੂੰ।
ਉਹਨੇ ਕੁਝ ਦੱਸਿਆ ਵੀ ਪੈਸੇ ਗਾਂਹ ਕਿਹਨੂੰ ਦੇਣੇ?
ਮੈਨੂੰ ਤਾਂ ਇਹਨੇ ਇਹ ਕਿਹਾ ਸੀ ਵੀ DSP ਸਾਹਿਬ ਨੇ ਕਿਹਾ।
ਅੱਛਾ, ਡੀਲ ਤੁਹਾਨੂੰ ਇਹੀ ਕਰ ਰਹੇ ਸੀ ਇਹਨਾਂ ਦਾ ਗਨਮੈਨ?
ਇਹੀ ਕਰਦੇ ਸੀ।
ਇਸ ਮਾਮਲੇ ਤੁਹਾਡੇ ਸੀਗਾ ਪਰਚਾ ਹੋਇਆ?
ਪਰਚਾ ਕਾਹਦਾ ਹੋਇਆ?
ਪਰ ਸਾਡਾ ਜ਼ਮੀਨੀ ਵਿਵਾਦ ਚੱਲਦਾ।
ਪੈਸੇ ਅੱਜ ਮੰਗਾਏ ਗਏ ਸੀ ਤੁਹਾਡੇ ਤੋਂ?
ਪੈਸੇ, ਹਾਂਜੀ ਹਾਂਜੀ।
ਤੇ ਤੁਸੀਂ ਪੈਸੇ ਦਾ ਜਿਹੜਾ ਮਾਮਲਾ ਹੈ, ਉਹ ਤੁਹਾਨੂੰ ਫੋਨ ਕਾਲ ਕਰਦਾ ਸੀ ਜਾਂ ਪਰਸਨਲੀ ਮਿਲਦਾ?
ਫੋਨ ਕਾਲ ਪਹਿਲਾਂ ਪਰਸਨਲੀ ਵੀ ਕਹਿੰਦਾ ਸੀ, ਫੋਨ ਕਾਲ ਵੀ ਕਰਦਾ ਸੀ।
ਸਿੱਧੇ 5 ਲੱਖ ਹੀ ਮੰਗੇ ਕਿ ਪਹਿਲਾਂ ਘੱਟ ਮੰਗੇ ਹੈਗੇ?
ਪੰਜ ਪੰਜ ਹੀ ਮੰਗਿਆ ਸੀ, ਪੰਜ ਤੋਂ ਦੋ ਤੇ ਆ ਗਿਆ ਸੀ।
ਦੋ ਤੇ ਆ ਗਏ।
ਦੋ ਤੇ।
ਅੱਜ ਕਿੰਨੇ ਦਿੱਤਾ?
ਅੱਜ ਮੈਂ 1 ਲੱਖ ਰੁਪਏ ਦਿੱਤਾ ਸੀ।
1 ਲੱਖ ਦਿੱਤਾ ਤੇ ਕਿੰਨੇ ਵਜੇ ਦਿੱਤਾ ਸੀ ਤੁਸੀਂ?
ਹਾਂਜੀ। 2 ਕੁ ਵਜੇ ਦਾ ਟਾਈਮ ਸੀ ਮੇਰੇ ਖਿਆਲ।
ਥਾਣੇ ਵਿੱਚ ਹੀ ਦਿੱਤਾ ਸੀ?
ਇੱਥੇ, ਹਾਂਜੀ।
ਤੇ ਉਹਨਾਂ ਨੇ ਫਿਰ ਗਾਂਹ ਪੇਮੈਂਟ ਕਿੱਥੇ ਲੈ ਕੇ ਗਏ?
ਉਹਨਾਂ ਨੇ ਗਾਂਹ ਲਿਆ ਕੇ ਇੱਥੇ ਗੱਡੀ 'ਚ ਰੱਖਤੀ ਜੀ। ਪਹਿਲਾਂ ਮੈਨੂੰ 10-15 ਮਿੰਟ ਬਿਠਾਈ ਰੱਖਿਆ, ਕਹਿੰਦੇ ਮੈਂ ਡਿਪਟੀ ਸਾਹਿਬ ਨਾਲ ਗੱਲ ਕਰਿਆ ਵਾਂ ਵੀ ਲੱਖ ਫੜ ਲਾਂ ਜਾਂ ਨਾ ਫੜ ਲਾਂ।
ਤੁਸੀਂ ਇਸ ਗੱਲ ਨੂੰ ਲੈ ਕੇ ਵਿਜੀਲੈਂਸ ਨਾਲ ਤੁਹਾਡੀ ਤਾਲਮੇਲ ਰਹਿੰਦਾ?
ਹਾਂਜੀ।
ਪਰਮਜੀਤ ਕੌਰ ਜਿਹੜੇ ਕਲਿਆਣ ਸੁੱਖਾ ਮਦਈ ਸਾਡੇ, ਇਹਨਾਂ ਨੇ ਜਿਹੜੀ ਸਾਡੇ ਕੋਲੇ ਕੰਪਲੇਂਟ ਕੀਤੀ ਸੀਗੀ ਕਿ ਜਿਹੜਾ ਹੈਗਾ 70 ਨੰਬਰ ਮੁਕੱਦਮਾ ਦਰਜ ਹੈ 2025 ਦਾ ਨਥਾਣੇ ਥਾਣੇ ਦੇ ਵਿੱਚ। ਉਸ ਦੇ ਸੰਬੰਧ ਜਿਹੜਾ ਹੈਗਾ ਉਹਨਾਂ ਦੇ ਵਰਜ਼ਨ ਮੁਤਾਬਕ ਉਹਨਾਂ ਦੇ ਜਿਹੜੇ ਹੈਗੇ ਹਸਬੰਡ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਗਲਤ ਨੋਮੀਨੇਟ ਕੀਤਾ ਗਿਆ ਸੀ, ਜਿਸ ਦੇ ਬਿਹਾਫ ਤੇ ਉਹਨਾਂ ਨੇ ਕੰਪਲੇਂਟ ਬੇਗੁਨਾਹੀ ਦਿੱਤੀ ਸੀਗੀ ਐਸਐਸਪੀ ਦਫ਼ਤਰ, ਜਿਹੜੀ ਡਿਪਟੀ ਸਾਹਿਬ ਨੂੰ ਮਾਰਕ ਹੋਈ ਸੀਗੀ। ਉਹਦੇ ਸੰਬੰਧ ਜਿਹੜੇ ਇਹਨਾਂ ਦੇ ਨਾਲ ਇੱਕ ਰਾਜਕੁਮਾਰ ਸਹਾਇਕ ਰੀਡਰ ਕੰਮ ਕਰਦਾ ਹੈਗਾ, ਉਹਨੇ ਜਿਹੜੀ ਹੈਗੀ ਆ ਮਦਈ ਤੋਂ 2 ਲੱਖ ਰੁਪਏ ਦੀ ਜਿਹੜੀ ਹੈਗੀ ਡਿਮਾਂਡ ਕੀਤੀ, ਜਿਸ ਦੇ ਤਹਿਤ ਅਸੀਂ ਆਪਦਾ ਇੱਕ ਟਰੈਪ ਵਿਛਾਇਆ, ਜਿਸ ਦੇ ਵਿੱਚ ਉਹ ਲੱਖ ਰੁਪਇਆ ਲੈਂਦੇ ਨੂੰ ਰੈਡ ਹੈਂਡਡ ਅਸੀਂ ਉਹਨੂੰ ਜਿਹੜਾ ਕਾਬੂ ਕੀਤਾ ਹੈ।
ਸਹਾਇਕ ਰੀਡਰ ਕਿਹਦਾ ਜੀ?
ਇਹ ਡਿਪਟੀ ਸਾਹਿਬ ਨਾਲ ਸੈਕਟਰੀ ਸੀ।
ਕਿਹੜੇ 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 ਨੇ ਡਿਪਟੀ ਸਾਹਿਬ, ਕਿਹੜੇ ਨੇ?
ਤੇ ਪੈਸੇ
ਇਹ ਨਥਾਣਾ। ਪੁੱਛੋ ਪੁੱਛੋ ਪੁੱਛੋ।
ਪੈਸੇ ਕਿੱਥੋਂ ਬਰਾਮਦ
ਪੈਸੇ ਕਿੱਥੋਂ ਬਰਾਮਦ ਹੋਏ?
ਇਹ ਡਿਪਟੀ ਸਾਹਿਬ ਦੀ ਜਿਹੜੀ ਹੈਗੀ ਆ, ਉਹਨੇ ਜਿਹੜਾ ਇੱਥੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੀ ਗੱਡੀ 'ਚ ਰੱਖ ਦਿੱਤੀ ਹੈ, ਜਿੱਥੋਂ ਰਿਕਵਰੀ ਹੋਈ।
ਗੱਡੀ ਕਿਹਦੀ ਹੈ?
ਕਿਹੜੇ ਰੈਂਕ ਦਾ ਆਦਮੀ ਜਿਹੜਾ ਵਿਅਕਤੀ ਹੈ?
ਹਾਂਜੀ, ਇਹ ਅਸੀਂ ਜਿਹੜੀ ਹੈਗਾ ਆਪਣਾ ਪੜਤਾਲ ਕਰ ਰਹੇ ਹੈਗੇ ਆ, ਜੋ ਵੀ ਹੋਊਗਾ
ਕਿਹੜੇ ਰੈਂਕ ਦਾ ਵਿਅਕਤੀ ਜਿਹੜਾ ਇਹ
ਇਹ ਗੱਡੀ ਕਿਹਦੀ ਹੈ ਸਰ?
ਸਾਹਿਬ ਦੀ
ਹਾਂਜੀ, ਗੱਡੀ ਕਿਹਦੇ ਨਾਂ ਤੇ ਤਫਤੀਸ਼ ਚੱਲ ਰਹੀ ਹੈ, ਕਿਉਂਕਿ ਇਹ ਜਿਹੜੇ ਹਜੇ ਡਿਸਟ੍ਰਿਕਟ ਮੁੱਢਲੇ ਤੋਂ ਸਟੇਜ ਤੇ ਅਸੀਂ ਨਹੀਂ ਕਹਿ ਸਕਦੇ।
ਗੱਡੀ ਕਿਹਦੇ ਨਾਂ ਤੇ ਹੈ? ਕਿਹਦੀ ਹੈ?
ਜਿਹੜਾ ਵਿਅਕਤੀ ਫੜਿਆ ਗਿਆ ਹੈ, ਉਹ ਵੀ ਆਪਾਂ ਉਹ ਵਿਅਕਤੀ ਕਿਸ ਰੈਂਕ ਦਾ ਬੰਦਾ ਹੈ?
ਇਹ ਹੈਡ ਕਾਂਸਟੇਬਲ।
ਤੇ ਡਿਪਟੀ ਸਾਹਿਬ ਦੀ ਗੱਡੀ 'ਚ ਪੈਸੇ ਰੱਖੇ, ਲੱਗਦਾ ਵੀ ਹੋਰ ਕਿਸੇ ਦੀ ਇਨਵੋਲਵਮੈਂਟ ਹੋ ਸਕਦੀ?
ਇਸ ਸੰਬੰਧੀ ਤਫਤੀਸ਼ ਕਰ ਰਹੇ ਹਾਂ। ਜੇਕਰ ਡਿਪਟੀ ਸਾਹਿਬ ਦਾ ਜਾਂ ਹੋਰ ਕਿਸੇ ਦਾ ਵੀ ਰੋਲ ਆਊਗਾ ਤਾਂ ਅਸੀਂ ਪ੍ਰੋਪਰ ਪ੍ਰੋਸੀਜਰ ਨਾਲ ਜਿਹੜਾ ਹੈਗਾ ਉਹਨਾਂ ਨੂੰ ਵੀ ਜਿਹੜਾ ਕਿਸੇ ਨੂੰ ਬਖਸ਼ਾਂਗੇ ਨਹੀਂ।
ਮਾਮਲੇ ਦੀ ਜਾਂਚ ਕੌਣ ਕਰ ਰਿਹਾ ਸੀ, ਜਿਹੜੀ ਇਨਕੁਆਇਰੀ ਕੌਣ ਕਰ ਰਿਹਾ ਸੀ?
ਡਿਪਟੀ ਸਾਹਿਬ ਕੋਲ।